ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ T20 world cup ਦੀ। T20 world cup ਪਿਛਲੇ ਦਿਨਾਂ ਦੇ ਵਿੱਚ ਭਾਰਤੀ ਟੀਮ ਅਤੇ ਸਾਊਥ ਅਫਰੀਕਾ ਟੀਮ ਦੇ ਵਿਚਕਾਰ ਜਿਹੜਾ ਖੇਡਿਆ ਗਿਆ ਸੀ, ਲੇਕਿਨ ਭਾਰਤੀ ਟੀਮ ਨੇ 7 ਦੌੜਾਂ ਦੇ ਨਾਲ T20 world cup ਦਾ ਫਾਈਨਲ ਮੁਕਾਬਲਾ ਸਾਊਥ ਅਫਰੀਕਾ ਦੇ ਕੋਲੋਂ ਜਿੱਤ ਲਿਆ ਹੈ। ਇਧਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਰੀ ਟੀਮ ਅਤੇ ਸਾਰੀ ਟੀਮ ਦੇ ਕੋਚ ਜਿਹੜੇ ਨੇ, ਉਹਨਾਂ ਨੂੰ ਵਧਾਈ ਦਿੱਤੀ ਹੈ। ਪੰਜਾਬ ਦੇ ਵਿੱਚੋਂ ਮੌਜੂਦਾ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਵੀ ਟਵੀਟ ਕਰਕੇ ਸਾਰੇ ਭਾਰਤ ਦੇ ਖਿਡਾਰੀਆਂ ਨੂੰ, ਜਿਨ੍ਹਾਂ ਨੇ ਬਿਹਤਰ ਪ੍ਰਦਰਸ਼ਨ ਕੀਤਾ ਹੈ T20 world cup ਦੇ ਫਾਈਨਲ ਮੈਚ ਦੇ ਵਿੱਚ, ਉਹਨਾਂ ਨੂੰ ਵਧਾਈਆਂ ਦਿੱਤੀਆਂ ਨੇ। ਉਧਰ ਰਾਹੁਲ ਗਾਂਧੀ, ਜੋ ਸਾਬਕਾ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਵੀ ਵਧਾਈਆਂ ਦਿੱਤੀਆਂ ਨੇ ਭਾਰਤ ਦੀ ਕ੍ਰਿਕਟ ਟੀਮ ਨੂੰ। ਦੂਸਰੇ ਪਾਸੇ ਅੱਜ BCCI ਨੇ ਨੋਟਾਂ ਦੀ ਬਾਰਿਸ਼ ਕਰ ਦਿੱਤੀ ਹੈ ਭਾਰਤੀ ਕ੍ਰਿਕਟ ਟੀਮ ਤੇ। ਚੇਅਰਮੈਨ ਜੈ ਸ਼ਾਹ ਨੇ ਅੱਜ 125 ਕਰੋੜ ਦੀ ਰਾਸ਼ੀ ਦੇਣ ਦੀ ਗੱਲ ਕੀਤੀ ਹੈ ਭਾਰਤੀ ਕ੍ਰਿਕਟ ਟੀਮ ਨੂੰ। ਸੱਚਮੁੱਚ ਇੱਕ ਬਹੁਤ ਵੱਡੀ ਹਿਊਜ ਅਮਾਉਂਟਮੈਂਟ ਹੈ, ਦੇਣੀ ਬਣਦੀ ਵੀ ਸੀ, ਕਿਉਂਕਿ ਭਾਰਤ ਦੇ ਖਿਡਾਰੀਆਂ ਨੇ ਅੰਤ ਤੱਕ ਆਪਣੀ ਜਾਨ ਲਾਈ ਮੈਚ ਨੂੰ ਜਿਤਾਉਣ ਲਈ। ਦੱਸ ਦਈਏ, ਪਹਿਲਾਂ ਇੱਕ T20 world cup ਜਿੱਤਿਆ ਸੀ ਜਦੋਂ ਮਹਿੰਦਰ ਸਿੰਘ ਧੋਨੀ 2007 ਦੇ ਵਿੱਚ ਭਾਰਤੀ T20 team ਦੇ ਕੈਪਟਨ ਸੀ, ਲੇਕਿਨ ਹੁਣ ਅਗਵਾਈ ਕੀਤੀ ਸੀ 2024 ਦੇ ਵਰਲਡ ਕੱਪ ਵਿੱਚ Rohit Sharma ਨੇ। ਭਾਰਤ ਨੇ ਜਿੰਨੇ ਵੀ ਮੈਚ ਖੇਡੇ ਨੇ T20 world cup ਦੇ ਵਿੱਚ, ਕਿਸੇ ਵੀ ਮੈਚ ਦੇ ਵਿੱਚ ਹਾਰ ਨਹੀਂ ਹੋਈ ਭਾਰਤੀ ਟੀਮ ਦੀ ਕ੍ਰਿਕਟ ਨੂੰ ਲੈ ਕੇ, ਕਿਉਂਕਿ ਇੰਪਰੂਵਮੈਂਟ ਕੀਤਾ ਹੈ। ਇਸ ਦੇ ਲਈ Rohit Sharma ਨੇ ਦੱਸਿਆ ਕਿ ਅਸੀਂ ਲਗਾਤਾਰ 3 ਸਾਲ ਹੋ ਗਏ ਨੇ ਅਸੀਂ ਪ੍ਰੈਕਟਿਸ ਕਰ ਰਹੇ ਹਾਂ T20 world cup ਵਾਸਤੇ, ਤੇ ਜਿਸ ਦਾ ਸਿਹਰਾ ਟੀਮ ਦੀ ਕੋਚ, ਟੀਮ ਦੇ ਖਿਡਾਰੀਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਲਗਾਤਾਰ T20 world cup ਦੇ ਵਿੱਚ ਬਿਹਤਰ, ਸਰਬਸ਼੍ਰੇਸ਼ਟ ਜਾਂ ਸਰਵ ਉੱਤਮ ਜਿਹੜਾ ਹੈ ਪ੍ਰਦਰਸ਼ਨ ਕੀਤਾ ਹੈ। ਇਹ ਪ੍ਰਦਰਸ਼ਨ ਦਾ ਸਿਹਰਾ ਸਾਰੇ ਭਾਰਤੀਆਂ ਨੂੰ ਵੀ ਕਹਿੰਦੇ ਨੇ ਜਾਂਦਾ ਹੈ। ਕੈਪਟਨ ਨੇ Rohit Sharma ਨੇ ਇਹ ਗੱਲ ਕੀਤੀ ਹੈ, ਕਿਉਂਕਿ ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਸਾਡੇ ਲਈ ਬੂਸਟ, ਸਾਡੇ ਲਈ ਐਨਰਜੀ ਡਰਿੰਕ ਦਾ ਕੰਮ ਕਰਦੀ ਰਹੀ ਹੈ। 150 ਕਰੋੜ ਦੀ ਆਬਾਦੀ ਹੈ ਭਾਰਤ ਦੀ ਅਤੇ ਸਾਰੇ ਹੀ ਭਾਰਤੀਆਂ ਨੇ ਜਿੱਤ ਦੀ ਖੁਸ਼ੀ ਦੇ ਵਿੱਚ ਪਟਾਕੇ ਵੀ ਚਲਾਏ ਨੇ, ਲੱਡੂ ਵੀ ਵੰਡੇ ਨੇ ਅਤੇ ਢੋਲ ਢਮੱਕੇ ਵੀ, ਜਿਹੜੀ ਆਵਾਜ਼ ਹੈ ਉਹ ਪੂਰੇ ਭਾਰਤ ਦੇ ਵਿੱਚ ਗੂੰਜੀ ਹੈ। T20 world cup ਜਿੱਤਣ ਦੀ ਖੁਸ਼ੀ ਨੂੰ ਲੈ ਕੇ ਜੈ ਸ਼ਾਹ ਨੇ 125 ਕਰੋੜ ਦੀ ਇਨਾਮ ਜਿਹੜਾ ਹੈ ਉਹ ਦੇਣ ਦਾ ਐਲਾਨ ਕਰ ਦਿੱਤਾ ਹੈ ਭਾਰਤ ਦੀ ਕ੍ਰਿਕਟ ਟੀਮ ਨੂੰ। ਧੰਨਵਾਦ।